ਸਾਥਿਓ ਪਿਛਲੇ 2.5 ਸਾਲਾਂ ਤੋਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੋਕਪੱਖੀ ਫੈਸਲੇ ਨੇ ਜਿਹੜੇ ਉਹ ਲੈਣਦੇ ਆ ਰਹੀ ਹੈ ਤੇ ਅੱਜ ਵੀ ਉਸੇ ਕੜੀ ਦੇ ਵਿੱਚ ਕੁਝ ਅਹਿਮ ਫੈਸਲੇ ਨੇ ਜਿਹੜੇ ਉਹ ਪੰਜਾਬ ਦੇ ਵੱਖ-ਵੱਖ ਖੇਤਿਆਂ ਦੇ ਲੋਕਾਂ ਦੇ ਹੱਕ ਦੇ ਲਈ ਉਹ ਲਏ ਗਏ ਨੇ ਜਿਨ੍ਹਾਂ ਵਿੱਚੋਂ ਕੁਝ ਨੂੰ ਮੈਂ ਬਰੀਫ ਹੈ ਜਿਹੜਾ ਉਹ ਕਰੂੰਗਾ ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਲੰਬੇ ਸਮੇਂ ਤੋਂ ਆਈ ਥਿੰਕ ਸਦੀਆਂ ਤੋਂ ਇਹ ਪ੍ਰੋਬਲਮ ਚੱਲੀ ਆ ਰਹੀ ਸੀ तकरीबन 70 80 100 ਸਾਲ ਵੀ ਹੋ ਗਏ ਸੀਗੇ ਕਿ ਕੁਝ ਕੈਟੇਗਰੀਜ਼ ਨੇ ਜਿਹੜੀਆਂ ਸ਼ਾਇਦ ਮੀਡੀਆ ਦੇ ਸਾਥੀਆਂ ਨੇ ਵੀ ਨਾ ਸੁਣੀਆਂ ਹੋਣ ਜਿਹੜੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਕਈ ਇਹੋ ਜਿਹੇ ਵਰਕਰ ਹੁੰਦੇ ਸੀਗੇ ਗਰੀਬ ਤਬਕੇ ਦੇ ਲੋਕ ਹੁੰਦੇ ਸੀ ਸਾਡੇ ਭਰਾ ਕਿ ਜਿਹੜੇ ਜ਼ਿਮੀਦਾਰਾਂ ਦੀ ਖੇਤਾਂ ਸੌਰੀ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ ਜਿਵੇਂ ਸਪੋਜ਼ ਕਿਸੇ ਨੇ ਬੋਰ ਲਾਉਣਾ ਅੱਜਕੱਲ ਮਸ਼ੀਨਰੀ ਐ ਨਹੀਂ ਹੁੰਦਾ ਕਿਸੇ ਨੇ ਜੰਗਲ ਦੀ ਸਫਾਈ ਕਰਨੀ ਹੈ ਔਜੇ ਕੰਮ ਜਿਹੜੇ ਸਪੋਜ਼ ਬਨਾਮ ਲਵਾ ਭੋਡੇਦਾਰ ਬੂਟੇਮਾਰ ਦੇਲੀ ਮਾਰ ਇਨਸਾਰ ਮਿਆਦੀ ਮਕਰਰੀਦਾਰ ਮੁੰਡੀ ਮਾਰ ਪਨਾਹੀ ਕਦੀਮ ਸੱਜੀਦਾਰ ਅਤੇ ਤਰਦਦਕਾਰ ਇਹ ਵੈਸਟਿੰਗ ਆਫ ਪ੍ਰੋਪਰਟੀ ਰਾਈਟਸ ਰੂਲ ਜਿਹੜਾ 2023 ਹੈ ਜਿਹੜਾ ਉਹ ਅਸੀਂ ਲੈ ਕੇ ਆਇਆ ਜਿਹਦੇ ਵਿੱਚ ਜੋ ਲੋਕ ਕਿਸੇ ਸਮਿਆਂ ਦੇ ਵਿੱਚ ਕੰਮ ਕਰਦੇ ਸੀਗੇ ਖੇਤਾਂ ਦੇ ਉੱਪਰ ਉਹ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਉਹ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਬੋਲਦੇ ਨੇ ਪਰ ਉਹਨਾਂ ਕੋਲ ਅੱਜ ਵੀ ਇਹ ਜੇ ਮਾਲਕੀ ਦੇ ਪ੍ਰੋਪਰਾਈਟਰੀ ਰਾਈਟਸ ਨੇ ਜਿਹੜੇ ਉਹ ਹੈ ਨਹੀਂਗੇ ਜਿਦੀ ਵਜੇ ਕਰਕੇ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਿੱਕਤਾਂ ਨੇ ਜਿਹੜੀਆਂ ਉਹ ਆਉਂਦੀਆਂ ਨੇ ਤੇ ਇਸ ਕੈਟਾਗਰੀ ਨੂੰ ਅਸੀਂ ਰਾਈਟਸ ਦੇ ਰਹੇ ਹਾਂ ਅੱਜ ਪੰਜਾਬ ਸਰਕਾਰ ਰਾਈਟਸ ਦੇ ਰਹੀ ਹੈ ਕਿ ਉਹ ਉਹ ਮਾਲਕ ਨੇ ਜਿਹੜੇ ਉਹ ਬਣ ਸਕਣ ਇਹਦੇ ਵਿੱਚ ਤਕਰੀਬਨ 11231 ਬੈਨੀਫਿਸ਼ੀਰੀਜ਼ ਨੇ ਉਹਨਾਂ ਨੂੰ ਫਾਇਦਾ ਹੋਣਾ ਔਰ 4196 ਇਹ ਟੋਟਲ ਰਕਬਾ ਇਕੜ ਹੈ ਜਿਹੜਾ ਪੰਜਾਬ ਦੇ ਵਿੱਚ ਹੈ 4896 ਇਕੜ ਔਰ ਜ਼ਿਆਦਾਤਰ ਇਹ ਮਾਝੇ ਦੇ ਇਲਾਕੇ ਦੇ ਵਿੱਚ ਹੈ ਸੋ ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ ਔਰ ਸ਼ਾਇਦ ਪਿਛਲੇ ਸਰਕਾਰਾਂ ਨੇ ਕਦੇ ਇਹ ਇਹਨਾਂ ਨੇ ਉਹ ਇਹ ਨਾਮ ਵੀ ਨਾ ਸੁਣੇ ਹੋਣਗੇ ਜਿਹੜੇ ਨੇ ਅੱਜ ਅਸੀਂ ਪ੍ਰਾਪਰਟੀ ਰਾਈਟਸ ਨੇ ਜਿਹੜੇ ਉਹ ਦੇ ਰਹੇ ਆ ਕਿੰਨੇ ਬੰਦੇ ਕਿੰਨੀ ਜਮੀਨ ਹੈ ਇਹ 4896 ਇਕੜ ਹੈ ਜੀ ਪੂਰੇ ਪੰਜਾਬ ਦੇ ਵਿੱਚ 11231 ਬੈਨੇਫੀਸ਼ੀਅਰਸ ਨੇ ਸੋ ਸੈਕੰਡ ਇਸ਼ੂ ਸੀਗਾ ਜੀ ਕਿ ਨਹੀਂ ਮੈਂ ਦਿਸ ਦਿਸ ਵਾਸਨ ਦਾ ਵਿਲੇਜ ਕਾਮਨ ਲੈਂਡ ਸੋ ਸੋ ਤੁਹਾਡੀ ਲੈਂਡ ਹੈ ਉਹਦੇ ਉੱਪਰ ਮੈਂ ਸਫਾਈ ਦਾ ਕੰਮ ਕਰ ਰਿਹਾ ਪਹਿਲਾਂ ਮਸ਼ੀਨਰੀ ਤਾਂ ਕੋਈ ਸੀ ਨਹੀਂ ਉਹ ਮਾਲਕ ਜਾਂ ਚਲੇ ਗਏ ਜਾਂ ਛੱਡ ਗਏ ਤੇ ਜਾਂ ਉਹਨਾਂ ਦੀ ਕਿਸੇ ਦੀ ਡੈਥ ਹੋ ਗਈ ਹੁਣ ਉਹਦੇ ਚ ਮੈਂ ਐਜ਼ ਅ ਐਜ਼ ਅ ਉਹਦਾ ਕਾਸ਼ਤਕਾਰ ਤਾਂ ਬੈਠਾ ਪਰ ਮੇਰੇ ਕੋਲ ਉਹਦੇ ਮਾਲਕੀ ਰਾਈਟਸ ਨਹੀਂ ਹੈਗੇ ਸੋ ਉਹ ਲੋਕ ਨੇ ਜਿਨ੍ਹਾਂ ਦੀਆਂ ਜਿਨ੍ਹਾਂ ਦੇ ਮਾਲਕ ਹੈ ਨਹੀਂਗੇ ਤੇ ਉਹਨਾਂ ਨੂੰ ਜਿਹੜੇ ਪ੍ਰੀਜ਼ੈਂਟਸ ਨੇ ਜਿਹੜੇ ਉਹਨਾਂ ਦੇ ਸਿਰੀ ਪਾਲੀ ਨੇ ਜਾਂ ਜਿਹੜੇ ਉਹਦੇ ਉੱਪਰ ਕਾਸ਼ਤ ਕਰਦੇ ਨੇ ਉਹਨਾਂ ਨੂੰ ਇਹ ਰਾਈਟਸ ਜਿਹੜੇ ਦਿੱਤੇ ਗਏ ਨੇ ਆ ਸਭ ਤੋਂ ਲੋਇਸਟ ਸਟ੍ਰਾਟਾ ਆਫ ਸੋਸਾਇਟੀ ਦੇ ਲੋਕਾਂ ਨੂੰ ਇਹ ਬੈਨੇਫਿਟ ਹੈ ਜਿਹੜਾ ਅੱਜ ਉਹ ਦਿੱਤਾ ਗਿਆ ਫਾਰਮਿੰਗ ਕਮਿਊਨਿਟੀ ਦੇ ਵਿੱਚ ਨੰਬਰ 2 ਇੱਕ ਪੰਜਾਬ ਦੇ ਵਿੱਚ এনवायरमेंटਲ ਕਲੀਅਰੈਂਸ ਦੀਆਂ ਫੀਸਾਂ ਜਿਹੜੀਆਂ ਸੀਗੀਆਂ ਉਹ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਬਹੁਤ ਸੈਂਸਿਟਿਵ ਇਸ਼ੂ ਹੈ ਔਰ ਉਹਦੇ ਵਿੱਚ ਅ ਇੰਡਸਟਰੀ ਦਾ ਵੀ ਕੰਸਰਨ ਰਹਿੰਦਾ ਸੀਗਾ ਕਿ ਜੀ ਉਹ ਜਿਹੜੀ এনवायरमेंटਲ ਕਲੀਅਰੈਂਸ ਦੀ ਫੀਸਾਂ ਪੰਜਾਬ ਦੇ ਵਿੱਚ ਜ਼ਿਆਦਾ ਨੇ ਉਹਦੇ ਬਾਰੇ ਕਾਫੀ ਇੰਡਸਟਰੀ ਤੋਂ ਵੀ ਬਾਕੀ ਸਾਥੀਆਂ ਤੋਂ ਵੀ ਜਿਹੜੀਆਂ ਰਿਪਰੈਜ਼ੈਂਟੇਸ਼ਨਸ ਆndੀਆਂ ਰਹੀਆਂ ਉਹਦੇ ਤਹਿਤ ਉਹਨਾਂ ਦੀ ਰੈਸ਼ਨਲਾਈਜ਼ੇਸ਼ਨ ਜਿਹੜੀ ਉਹ ਕੀਤੀ ਹੈ ਪਹਿਲਾਂ ਇਹ ਹੁੰਦੀ ਸੀਗੀ ਸਪੋਜ਼ ਕਿਸੇ ਨੇ 5 ਕਰੋੜ ਦੀ ਇਨਵੈਸਟਮੈਂਟ ਕਰਨੀ ਹੈ ਪਹਿਲਾਂ ਸੀਗਾ 1 ਕਰੋੜ ਮਗਰ 10000 ਰੁਪਿਆ ਉਹ ਜਿਵੇਂ ਜਿਵੇਂ ਜਿੰਨੀ ਜਿੰਨੀ ਇਨਵੈਸਟਮੈਂਟ ਵਧਦੀ ਜਾਂਦੀ ਸੀਗੀ ਉਨਾ ਹੀ ਉਹ ਮਲਟੀਪਲਾਈਡ ਬਾਈ 10000 ਹੋ ਜਾਂਦਾ ਸੀਗਾ ਸੋ ਹੁਣ ਉਹ ਜਿਹੜਾ ਕੀਤਾ ਗਿਆ ਉਹ ਉਹਦੇ ਸਲੈਬਸ ਫਿਕਸ ਕੀਤੇ ਨੇ ਕਿ ਸੱਤ ਸਲੈਬਸ ਬਣਾ ਦਿੱਤੇ ਗਿਆਂ ਜੇ ਸੁਪੋਜ਼ 5 ਕਰੋੜ ਤੱਕ ਦੀ ਇਨਵੈਸਟਮੈਂਟ ਹੈ ਜਿੱਥੇ 50000 ਰੁਪਏ ਪਹਿਲਾਂ ਲੱਗਦਾ ਸੀਗਾ ਹੁਣ ਉਹ 25000 ਲੱਗੂਗਾ ਟੂ ਬੀ ਔਨ ਦ ਲੋਇਸਟ ਸਾਈਡ ਔਰ ਜਿਹੜੀ ਸਤਵੀਂ ਕੈਟੇਗਰੀ ਹੈ ਸਲੈਬ ਹੈ ਉਹ ਜੇ ਸੁਪੋਜ਼ ਕਿਸੇ ਦੀ 1000 ਕਰੋੜ ਰੁਪਏ ਦੀ ਇਨਵੈਸਟਮੈਂਟ ਹੈ ਜਾਂ ਓਵਰ ਐਂਡ ਅਬੋਵ 1000 ਕਰੋੜ ਹੈ ਜੋ ਜਿੱਥੇ ਪਹਿਲਾਂ 1 1 ਕਰੋੜ ਬਣ ਜਾਂਦਾ ਸੀ ਜਾਂ ਉਸ ਤੋਂ ਵੀ ਵੱਧ ਬਣ ਜਾਂਦਾ ਸੀਗਾ ਹੁਣ ਉਹਦੀ ਫਿਕਸੇਸ਼ਨ ਹੈ ਜਿਹੜੀ ਉਹ 75 ਲੱਖ ਰੁਪਏ ਦੇ ਕਰ ਦਿੱਤੀ ਗਈ ਹੈ ਇਹਦੇ ਨਾਲ ਮੈਂ ਸਮਝਦਾ ਕਿ ਇੰਡਸਟਰੀ ਹੈ ਜਿਹੜੀ ਇਨਵੈਸਟਮੈਂਟ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਪ੍ਰਮੋਟ ਹੋਏਗੀ ਔਰ ਕਾਫੀ ਉਹਨਾਂ ਨੂੰ ਸਹੂਲਤ ਇਸ ਚੀਜ਼ ਨਾਲ ਮਿਲਣੀ ਹੈ ਤੀਸਰਾ ਜੋ 14 ਡੈਮਸ ਔਰ ਬੈਰੀਜਸ ਨੇ ਹੈਡਵਰਕਸ ਨੇ ਉਹਨਾਂ ਦੀ ਸੇਫਟੀ ਦਾ ਉਹਨਾਂ ਦੀ ਸਾਫ ਸਫਾਈ ਦਾ ਉਹਨਾਂ ਦੀ ਜੋ ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਹੋ ਸਕੇ ਇਹਦੇ ਲਈ ਵਰਲਡ ਬੈਂਕ ਤੋਂ ਇੱਕ ਪ੍ਰੋਪੋਜ਼ਲ ਬਣੀ ਹੈ ਜੀ 281 ਕਰੋੜ ਰੁਪਏ ਦੀ 70 30 ਦੀ ਰੇਸ਼ੋ ਦੇ ਨਾਲ ਉਹਦੇ ਜਿਹੜਾ ਪੈਸਾ ਉਹ ਰੇਜ਼ ਕੀਤਾ ਗਿਆ 281 ਕਰੋੜ ਜਿਸ ਦੇ ਵਿੱਚੋਂ 70% ਹੈ uh, ਜਿਹੜਾ ਅਪ੍ਰੋਕਸੀ ਅਪ੍ਰੋਕਸੀਮੇਟਲੀ ਅਰਾਊਂਡ ਲੈਸਰ 200 ਕਰੋੜ 200 ਕਰੋੜ ਤੋਂ ਥੋੜਾ ਜਿਹਾ ਘੱਟ ਇਹ ਵਰਲਡ ਬੈਂਕ ਤੋਂ 12 ਸਾਲ ਦੇ ਲੋਨ ਦੇ ਰੂਪ ਦੇ ਵਿੱਚ ਆਉਣਾ ਹੈ ਔਰ 30% ਹੈ ਜਿਹੜਾ ਯਾਨੀ ਕਿ 84 ਕਰੋੜ ਉਹ ਪੰਜਾਬ ਨੇ ਆਪ ਦੇ ਸੋਰਸਸ ਤੋਂ ਪਾਣਾ ਹੈ ਤਾਂ ਕਿ ਡੈਮਸ ਬੈਰੇਜਸ ਔਰ ਜਿਹੜੇ ਹੈਡਵਰਕਸ ਨੇ ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ ਐਫੀਸ਼ੀਐਂਟ ਤੇ ਸੇਫ ਤਰੀਕੇ ਦੇ ਨਾਲ ਹੋ ਸਕੇ ਇਹ ਇੱਕ ਅਹਿਮ ਡਿਸੀਜਨ ਹੈ ਜਿਹੜਾ ਉਹ ਅੱਜ ਪੰਜਾਬ ਦੀ ਕੈਬਨਿਟ ਨੇ ਲਈ ਔਰ ਇਸ ਤੋਂ ਇਲਾਵਾ ਦੋ ਇਸ਼ੂਸ ਹੋਰ ਇੱਕ ਤੁਸੀਂ ਵੀ ਦੇਖਿਆ ਸੁਣਿਆ ਹੋਵੇਗਾ ਲੋਕਾਂ ਨੂੰ ਇਹ ਦਿੱਕਤਾਂ ਮੁਸ਼ਕਲਾਂ ਬਹੁਤ ਆਉਂਦੀਆਂ ਨੇ ਕਿ ਜੋ ਲੋਕਲ ਗਵਰਨਮੈਂਟ ਦੀਆਂ ਲੈਂਡਸ ਨੇ ਯੂएलबीਜ਼ ਨੇ ਅਰਬਨ ਲੋਕਲ ਬਾਡੀਜ਼ ਉਹਦੇ ਵਿੱਚ ਬਹੁਤ ਥਾਵਾਂ ਦੇ ਉੱਪਰ ਕਿਤੇ ਸਕੂਲ ਬਣੇ ਹੋਏ ਨੇ ਕਿਤੇ ਹਸਪੀਟਲਸ ਬਣੇ ਹੋਏ ਨੇ ਕਿਤੇ ਕੋਈ ਹੋਰ ਸਰਕਾਰੀ ਸੰਸਥਾਵਾਂ ਪਬਲਿਕ ਓਰੀਐਂਟਡ ਸੰਸਥਾਵਾਂ ਬੜੀਆਂ ਹੋਈਆਂ ਨੇ ਉਹ ਇੱਕ ਤਰੀਕੇ ਨਾਲ ਇਲੀਗਲ ਪੋਜੀਸ਼ਨ ਦੇ ਵਿੱਚ ਇਲੀਗਲ ਓਕਿਊਪੈਂਟ ਨੇ ਉਹ ਪਰ ਉਹਦੇ ਵਿੱਚ ਮੁਸ਼ਕਿਲ ਦਿੱਕਤ ਇਹ ਆ ਜਾਂਦੀ ਹੈ ਕਿ ਉਸ ਪਰਟੀਕੂਲਰ ਮਹਿਕਮੇ ਨੂੰ ਕਿ ਸਕੂਲ ਬਣਿਆ ਹੋਇਆ ਹੈ ਜਾਂ ਹਸਪੀਟਲ ਬਣਿਆ ਹੋਇਆ ਹੈ ਤੇ ਅਨਟਿਲ ਅਨਲਿਸ ਉਹ ਲੈਂਡ ਹੈ ਜਿਹੜੀ ਜੇ ਉਸ ਡਿਪਾਰਟਮੈਂਟ ਦੇ ਨਾਮ ਨਹੀਂ ਹੈਗੀ ਤਾਂ ਡਿਪਾਰਟਮੈਂਟ ਪੈਸਾ ਨਹੀਂ ਲਾ ਸਕਦਾ ਥੈਟ ੀਜ਼ ਉਹ ਅਪਗ੍ਰੇਡੇਸ਼ਨ ਵਗੈਰਾ ਉਹਦੀ ਨਹੀਂ ਹੁੰਦੀ ਹੈਗੀ ਸੋ ਇੱਕ ਗਵਰਨਮੈਂਟ ਟੂ ਗਵਰਨਮੈਂਟ ਟਰਾਂਸਫਰ ਦੇ ਤਹਿਤ ਲੋਕਲ ਗਵਰਨਮੈਂਟ ਦੀ ਯੂ ਐਲ ਵੀ ਦੀ ਲੈਂਡ ਹੈ ਸਕੂਲ ਹਸਪੀਟਲ ਬਣਿਆ ਹੋਇਆ ਹੈ ਉਹ ਲੈਂਡਸ ਨੇ ਜਿਹੜੀਆਂ ਉਹ ਜ਼ਮੀਨਾਂ ਨੇ ਜਿਹੜੀਆਂ ਅਲੋਂਗ ਉਹ ਉਸ ਪਾਰਟਿਕੂਲਰ ਡਿਪਾਰਟਮੈਂਟ ਨੂੰ ਉਸ ਪਾਰਟਿਕੂਲਰ ਸੰਸਥਾ ਨੂੰ ਵਿਭਾਗ ਨੂੰ ਟਰਾਂਸਫਰ ਕਰਨ ਦੀ ਜਿਹੜੀ ਅੱਜ ਕਲੀਅਰੈਂਸ ਹੈ ਉਹ ਦਿੱਤੀ ਗਈ ਹੈ ਤਾਂ ਕਿ ਜਿੱਥੇ ਕਿਤੇ ਵੀ ਇਹੋ ਜਿਹੀ ਕੋਈ ਇਸ਼ੂ ਹੈਗਾ ਤੇ ਉਹ ਕਨਸਰਨਡ ਵਿਭਾਗ ਨੂੰ ਟਰਾਂਸਫਰ ਹੋ ਜਾਏ ਤੇ ਉਹਨਾਂ ਦੀ ਅਪਕੀਪ ਅਪਗ੍ਰੇਡੇਸ਼ਨ ਔਰ ਸਭ ਸੰਭਾਲ ਹੈ ਜਿਹੜੀ ਉਹ ਪਾਰਟਿਕੂਲਰ ਡਿਪਾਰਟਮੈਂਟ ਕਰ ਲੇ ਸੋ ਇੱਕ ਬਹੁਤ ਵੱਡਾ ਮਸਲਾ ਸੀਗਾ ਮਸਲਾ ਬਹੁਤ ਵੱਡਾ ਸੀਗਾ ਮੁਸ਼ਕਲਾ ਵੱਡੀਆਂ ਸੀਗਾ ਤੇ ਇਹਨੂੰ ਅੱਜ ਪੰਜਾਬ ਸਰਕਾਰ ਨੇ ਹੱਲ ਕੀਤਾ ਇਸ ਦੇ ਨਾਲ ਹੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਝੋਨੇ ਦਾ ਸੀਜ਼ਨ ਹੈ ਉਹ ਸਿਰ ਤੇ ਹੈ ਸ਼ੈਲਰਸ ਵਾਲਿਆਂ ਦੀ ਜੋ ਮਸਲਾ ਸੀਗਾ ਉਹ ਪਿਛਲੇ ਦਿਨ ਹੀ ਸੀਐਮ ਸਾਹਿਬ ਨੇ ਔਰ ਅਧਿਕਾਰੀਆਂ ਨੇ ਸਾਰਿਆਂ ਨੇ ਕਾਫੀ ਮੀਟਿੰਗਸ ਕਰਕੇ ਉਹਨਾਂ ਨੂੰ ਹੱਲ ਜਿਹੜਾ ਉਹ ਕਰ ਲਿਆ ਪੰਜਾਬ ਦੇ ਵਿੱਚ ਤਕਰੀਬਨ 56000 ਦੇ ਕਰੀਬ ਸ਼ੈਲਰ ਨੇ ਔਰ 185 ਲੱਖ ਮੀਟ੍ਰਿਕ ਟਨ ਹੈ ਜਿਹੜਾ ਉਹ ਝੋਨਾ ਆਣ ਜਾ ਰਿਹਾ ਉਹਦੀ ਕਸਟਮ ਮਿਲਿੰਗ ਪਾਲਿਸੀ ਹੈ ਜਿਹੜੀ ਇਸ ਵਾਰ ਦੀ ਉਹ ਸੀ ਅੱਜ ਉਹ ਐਨਵਲ ਬੇਸਿਸ ਤੇ ਹੁੰਦੀ ਹੈ ਉਹ ਅਸੀਂ ਰਿਲੀਜ਼ ਕੀਤੀ ਹੈ ਜਿਹਦੇ ਵਿੱਚ ਸ਼ੈਲਰਾਂ ਵਾਲਿਆਂ ਨੂੰ ਸੈਂਟਰ ਸਰਕਾਰ ਦੀਆਂ ਗਲਤ ਨੀਤੀਆਂ ਦੀ ਵਜ੍ਹਾ ਕਰਕੇ ਜੋ ਪਿਛਲੇ ਸਾਲਾਂ ਦੇ ਵਿੱਚ ਘਾਟੇ ਪਏ ਨੇ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਉਹਨਾਂ ਦੀ ਡਿਮਾਂਡ ਸੀਗੀ ਕਿ ਸਾਡੀ ਸਿਕਿਉਰਿਟੀ ਹੈ ਜਿਹੜੀ ਰਿਫੰਡੇਬਲ ਸਿਕਿਉਰਿਟੀ ਸੀ 11 ਲੱਖ ਰੁਪਏ ਪਰ ਸ਼ੈਲਰ ਜਦੋਂ ਉਹਨਾਂ ਨੂੰ ਰਜਿਸਟ੍ਰੇਸ਼ਨ ਕਰਾਣੀ ਹੁੰਦੀ ਹੈ ਉਹ ਘਟਾ ਕੇ 5 ਲੱਖ ਕੀਤੀ ਗਈ ਹੈ ਇਸੇ ਤਰੀਕੇ ਨਾਲ ਉਹਨਾਂ ਨੂੰ ਬੈਂਕ ਗਰੰਟੀ ਦੇਣੀ ਪੈਂਦੀ ਸੀ ਕਿ ਅਗੇਂਸਟ ਦਾ ਕੋਸਟ ਅਗੇਂਸਟ ਦਾ ਵੈਲਿਊ ਆਫ ਦਾ ਸਟਾਕ ਦੈਟ ਦੇ ਆਰ ਗੋਇੰਗ ਟੂ ਸਟੋਰ ਜਿੰਨਾ ਉਹਨਾਂ ਨੇ ਸਟਾਕ ਰੱਖਣਾ ਹੁੰਦਾ ਸੀ ਉਹਦੇ ਕੀ ਬੈਂਕ ਗਰੰਟੀ ਦੇਣੀ ਪੈਂਦੀ ਸੀਗੀ ਉਹ ਵੀ ਉਹਨਾਂ ਨੂੰ ਕਾਫੀ ਖਚਲ-ਖੁਰੀ ਕਰਨੀ ਪੈਂਦੀ ਸੀਗੀ ਬੈਂਕ ਦੇ ਵਿੱਚ ਪੈਸੇ ਵੀ ਦੀ ਐਫ ਡੀ ਵੀ ਬਣਾਉਣੀ ਪੈਂਦੀ ਸੀਗੀ ਔਰ ਪ੍ਰਾਪਰਟੀ ਵੀ ਰੱਖਣੀ ਪੈਂਦੀ ਸੀਗੀ ਉਹ ਅਸੀਂ ਉਹਨਾਂ ਨੂੰ ਇਹ ਅਲਾਉ ਕਰ ਦਿੱਤਾ ਕਿ ਤੁਸੀਂ ਬੈਂਕ ਗਰੰਟੀ ਨਾ ਦਿਓ ਸਿਰਫ ਪ੍ਰਾਪਰਟੀ ਦੀ ਲੀਨ ਹੈ ਜਿਹੜੀ ਉਹ ਮਾਰਕ ਹੋ ਜਾਏਗੀ ਤੇ ਉਹਦੇ ਨਾਲ ਉਹਨਾਂ ਨੂੰ ਸੌਖਾ ਜਿਹੜਾ ਉਹ ਹੋ ਜਾਏਗਾ ਔਰ ਇਸੇ ਤਰੀਕੇ ਨਾਲ 3 ਉਹਨਾਂ ਦਾ ਜੋ ਸੀਐਮਆਰ ਜੋ ਉਹਨਾਂ ਦੀ ਰੇਟ ਸੀਗਾ ਜੋ ਕਸਟਮ ਮਿਲਿੰਗ ਆਫ ਰਾਈਸ ਉਹਦੇ ਜਿਹੜੀ ਰੇਟ ਸੀਗੇ ਉਹ 175 ਰੁਪਏ ਪਰ ਟਨ ਹੋਇਆ ਕਰਦਾ ਸੀਗਾ ਜਿਹੜਾ ਕਿ ਹੁਣ ਸਰਕਾਰ ਨੇ ਉਸ ਦਿਨ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀਗਾ ਸ਼ੈਲਰ ਮਾਲਕਾਂ ਨੂੰ ਉਹ ਘਟਾ ਕੇ 10 ਰੁਪਏ ਕਰ ਦਿੱਤਾ ਸਪੋਜ਼ ਫਾਰ ਐਗਜ਼ਾਮਪਲ ਕਿਸੇ ਸ਼ੈਲਰ ਵਾਲੇ ਨੇ 2000 ਟਨ ਹੈ ਜਿਹੜਾ ਉਹ ਆਪਦੇ ਸ਼ੈਲਰ ਦੇ ਵਿੱਚ ਚਲਾਣਾ ਤੇ ਸਿੱਧਮ ਸਿੱਧੇ ਉਹਨਾਂ 165 ਰੁਪਏ ਹਿਸਾਬ ਨਾਲ 33 ਲੱਖ ਰੁਪਏ ਦਾ ਬੈਨੀਫਿਟ ਹੈ ਜਿਹੜਾ ਉਹ ਹੋ ਜਾਏਗਾ ਇਹਦੇ ਨਾਲ ਅ ਸੈਂਟਰ ਸਰਕਾਰ ਦੀਆਂ ਗਲਤ ਪਾਲਿਸੀਆਂ ਦਾ ਜੋ ਨੁਕਸਾਨ ਉਹ ਕਰ ਰਹੇ ਨੇ ਉਹ ਇੱਕ ਬਾਹ ਫਾੜ ਦਾ ਕੰਮ ਹੈ ਜਿਹੜਾ ਸ਼ੈਲਰ ਇੰਡਸਟਰੀ ਦਾ ਜਿਹੜੀ ਕਿ ਇੱਕ ਤਰੀਕੇ ਨਾਲ ਜਿੰਦ ਜਾਨ ਹੈ ਪੰਜਾਬ ਦੀ ਕਿਸਾਨੀ ਦੀ ਉਹ ਕੰਮ ਹੈ ਜਿਹੜਾ ਉਹ ਅੱਜ ਦੀ ਪੰਜਾਬ ਸਰਕਾਰ ਨੇ ਕੀਤਾ ਸੋ ਇਹ ਕੁਝ ਅਹਿਮ ਡਿਸੀਜਨ ਸੀਗੇ ਜਿਹੜੇ ਕਿ ਅੱਜ ਦੀ ਕੈਬਨਿਟ ਦੇ ਵਿੱਚ ਲਏ ਗਏ ਨੇ ਸੋ ਤੁਹਾਡਾ ਸਾਰਿਆਂ ਦਾ ਜੀ ਮੀਡੀਆ ਦਾ ਅਮਰਤ ਅਕਸੈਸਰੀਆਂ ਪਰ ਉਹ ਸ਼ਹਿਰ ਨੇ ਕਿੰਨੀ ਬਿਲਡਿੰਗ ਬਣ ਚੱਕਾ ਨਹੀਂ ਦੇਖੋ ਇਹਦੇ ਵਿੱਚ ਇਹ ਪਾਲਿਸੀ ਦੇ ਵਿੱਚ ਨਹੀਂ ਆਉਣਾ ਹੁੰਦਾ ਜੀ ਵੀ ਕਿੰਨੇ ਨੇ ਉਹ ਤਾਂ ਜਦੋਂ ਇੱਕ ਪਾਲਿਸੀ ਬਣ ਗਈ ਫਿਰ ਆਇਡੈਂਟੀਫਿਕੇਸ਼ਨ ਹੈ ਜਿਹੜੀ ਉਹ ਡਿਪਾਰਟਮੈਂਟਸ ਤੋਂ ਲਵਾਂਗੇ ਕਿ ਸਪੋਜ਼ ਹਸਪੀਟਲ ਕਹੇਗਾ ਜੀ ਸਾਡੇ ਸਪੋਜ਼ 40 ਹਸਪੀਟਲ ਨੇ ਜਿਹੜੇ ਜਾਂ ਛੋਟੇ ਕਲੀਨਿਕਸ ਨੇ ਜਾਂ ਪੀ ਐਚ ਸੀਜ਼ ਨੇ ਉਹ ਤੁਹਾਡੇ ਲੋਕਲ ਗਵਰਨਮੈਂਟ ਦੀ ਪੰਚਾਇਤ ਉਹਦੀ ਜਗ੍ਹਾ ਦੇ ਵਿੱਚ ਬਣੇ ਹੋਏ ਨੇ ਅਰਬਨ ਲੋਕਲ ਬਾਡੀ ਦੀ ਜਗ੍ਹਾ ਦੇ ਵਿੱਚ ਉਹ ਉਹ ਕੰਮ ਹੈ ਜਿਹੜਾ ਅੱਜ ਅਸੀਂ ਉਹਨੂੰ ਫੈਸਿਲਿਟੇਟ ਕਰਤਾ ਇਹ ਤੋਂ ਪਹਿਲਾਂ ਤਾਂ ਰਾਹੀ ਬੰਦ ਸੀਗਾ हूँ राह खोल देता जब राह खुल गया तो नंबरिंग ऑफ यह प्रॉपर्टीज भी आ जाएगा तो स्ट्रीमलाइन हो जाएगा देखिए जम्मू कश्मीर में तो हमारा खाता जो है वो एक जगह खुल गया है हरियाणा में जो जो रिजल्ट्स हैं वो हम लोगों ने क्योंकि पहले टू बी वेरी ऑनेस्ट पहले काफी देर तक कांग्रेस ने आ, एंगेज रखा हमें और हम लोग भी म्यूचुअल जो उसके उनके साथ बात चलती रही समझौते के लिए एंड मौके पे उन्होंने छोड़ दिया और मैं समझता हूँ कि उस चीज़ का जो खमियाजा है वो कांग्रेस को भी बड़े प, आ, स्तर पे झेलना पड़ा है और हम लोगों को तो हम हम तो बेसिकली जैसे पार्लियामेंट में था कि हमारे पास एक सीट थी बट देयर वी परफॉर्मड वेल बट जहां पे अलायंस था उन्होंने तो बड़ा आज आई थिंक आज कांग्रेस वाले पछता रहे होंगे लेकिन मेरे ख्याल से जो रिजल्ट आए हैं वो तो एवरी रिजल्ट है शॉकड एवरीबडी के हुआ क्या है सो so, बहुत बहुत धन्यवाद जी थैंक यू सो मच